ਦੋਸਤੋ, ਭਾਰਤ ਪਾਕਿਸਤਾਨ ਸਰਹੱਦ ਤੇ ਵਸੇ ਅਖੀਰਲੇ ਪਿੰਡ ਦੇ ਵਿੱਚ ਬੈਠੇ ਆ। ਪਿੰਡ ਦਾ ਨਾਮ ਹੈ ਪਲੋਪਤੀ। ਜੇ ਆਪਾਂ ਗੱਲ ਕਰੀਏ ਤਾਂ ਇਧਰਲੀ ਸਾਈਡ ਤੇ ਪਾਕਿਸਤਾਨ ਆ ਤੇ ਇਧਰਲੀ ਸਾਈਡ ਤੇ ਭਾਰਤ। ਭਾਰਤ ਦੇ ਜਿਹੜੇ ਮੋਰਚੇ ਬਣੇ ਹੋਏ ਆ ਫੌਜ ਦੇ ਲੜਨ ਵਾਸਤੇ, ਜੇਕਰ ਜੰਗ ਦੀ ਕੋਈ ਨੌਬਤ ਆਉਂਦੀ ਆ ਤਾਂ ਉਹ ਵੀ ਇਸ ਪਿੰਡ ਤੋਂ ਅਗਲੀ ਸਾਈਡ ਤੇ ਬਣੇ ਆ। ਜੇਕਰ ਮੋਰਚਿਆਂ ਦੇ ਵਿੱਚ ਫੌਜ ਤੈਨਾਤ ਹੁੰਦੀ ਹੈ ਤਾਂ ਉਹ ਵੀ ਇਸ ਪਿੰਡ ਦੇ ਪਰਲੀ ਸਾਈਡ ਹੋਵੇਗੀ ਤੇ ਇਧਰੋਂ ਪਾਕਿਸਤਾਨ ਵਾਲੀ ਫੌਜ ਹੋਵੇਗੀ। ਇਹ ਪਿੰਡ ਦੋਵਾਂ ਸਾਈਡ ਤੋਂ ਵਿਚਕਾਰ ਵਿੱਚ ਆਉਂਦਾ ਵਾ, ਦੋਵੇਂ ਪਾਸਿਆਂ ਤੋਂ ਇਹ ਘਿਰ ਜਾਂਦਾ ਵਾ। ਤਾਰਾਂ ਦੇ ਨਾਲ ਲੱਗਦਾ ਪਿੰਡ ਆ। ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਆ ਇਸ ਵਕਤ, ਜਿੱਥੇ ਤਣਾਅਪੂਰਨ ਸਥਿਤੀ ਬਣੀ ਹੋਈ ਆ? ਇੱਥੋਂ ਦੇ ਪਿੰਡ ਦੇ ਜਿਹੜੇ ਲੋਕ ਆ, ਸੱਥ ਦੇ ਵਿੱਚ ਬੈਠੇ ਆ, ਕੀ ਸੋਚਦੇ ਨੇ, ਕਿੱਦਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ, ਗੱਲਬਾਤ ਕਰਾਂਗੇ। ਬਾਪੂ ਜੀ, ਕਿੱਦਾਂ ਦੇ ਹਾਲਾਤ ਆ ਪਿੰਡ ਦੇ ਵਿੱਚ, ਕਿਵੇਂ ਚੱਲ ਰਿਹਾ ਕੰਮ?
ਕੰਮ ਤਾਂ ਜਿਹੜਾ ਜ਼ਿਆਦਾ ਵੀ ਜਿਹੜਾ ਉਹ ਵੇਖੋ ਵੇਖੀ ਵਿਚਾਰੇ ਕੋਈ ਤੁਰੇ ਜਾਂਦੇ ਨੇ ਡਰਦੇ ਹੀ। ਤੇ ਗੱਲ ਕੋਈ ਨਹੀਂ, ਅਸੀਂ ਤਾਂ ਨਹੀਂ ਕੋਈ ਗੱਲ ਨਹੀਂ, ਤੇ ਆਪਦਾ ਅਰਮਾਨ ਨਾਲ ਘਰ ਬਹੋ ਤੇ ਕੋਈ ਗੱਲ ਨਹੀਂ। ਜਿਹੜੇ 65 ਵਾਲਾ ਜੰਗ ਲੱਗਾ, ਉਦੋਂ ਗੋਲੀਆਂ ਵਰਦੀਆਂ ਨਿਕਲੀਆਂ। ਜਿਹੜੇ ਆਪਣੇ ਫੌਜ ਵਾਲੇ ਸੀ, ਉਹਨਾਂ ਦਾ ਰਾਸ਼ਨ ਪਾਣੀ ਪਾਕਿਸਤਾਨ 'ਚ ਖੜਿਆ। ਉਹ ਰਾਸ਼ਨ ਪਾਣੀ ਖੜਿਆ ਤੇ ਉਹਨਾਂ ਰੋਟੀ ਪਾਣੀ ਖਵਾਇਆ ਜਦੋਂ ਨਾ, ਤੇ ਸਾਡੇ ਬੰਦੇ ਉਧਰ ਉਹ ਭੱਜ ਕੇ ਤੇ ਪਿਛਾਂਹ ਆ ਗਏ। ਅੱਛਾ। ਉਹ ਮੋਨੇ ਜਿਹੇ ਹੈਗੇ ਸੀ, ਉਹ ਭੱਜ ਕੇ ਪਿਛਾਂਹ ਆ ਗਏ। ਤੇ ਉਹ ਸਾਡੇ ਬੰਦੇ ਮਗਰੋਂ ਆਏ ਤੇ ਉਹਨਾਂ ਗੋਲੀ ਚੱਲਣ ਡਿਆ ਵੀ ਤੇ ਮੁੜ ਕੇ ਅਸੀਂ ਵੀ ਨਿਕਲ ਗਏ, ਸਾਰੇ ਨਿਕਲ ਗਏ। ਤੇ ਉੱਥੇ ਜਾ ਕੇ ਪਿਛਾਂਹ ਜਾ ਕੇ ਉਹ ਜਦੋਂ ਬੰਬ ਚੱਲੇ ਆ, ਤੇ ਸਾਡੇ ਬੂਹੇ ਤੇ ਫਟ ਫਟ ਵੱਜਦੇ ਸੀ। ਤੇ ਹੁਣ ਤਾਂ ਕੰਮ ਹੀ ਜ਼ਿਆਦਾ ਹੋ ਗਿਆ, ਹੁਣ ਤਾਂ ਪੁੱਛਣ ਵਾਲੀ ਗੱਲ ਹੀ ਕੋਈ ਨਹੀਂ ਰਹਿ ਗਈ। ਤੇ ਹੁਣ ਤਾਂ ਮਹਾਰਾਜ ਸੁੱਖ ਸੁੱਖ ਰੱਖੇ, ਇਹ ਜਿਹਾ ਨਾ ਹੀ ਕੰਮ ਲਿਆਵੇ। ਤੇ ਜਿਹੜੇ ਵੀਰ ਆ ਜਿਹੜੇ ਪਿਛਾਂਹ ਏ, ਉਹ ਵੀਰ ਆ ਕੋਈ 10 ਕੁ ਦਿਨ ਸਾਡੇ ਕੋਲ ਆਉਣ ਤੇ ਰੋਟੀ ਪਾਣੀ ਚਾਹ ਪਾਣੀ ਉਹਨੂੰ ਪਿਆਵਾਂਗੇ ਅਸੀਂ। ਤੇ ਉਹ ਅਸੀਂ ਇੱਥੇ ਬਹਿ ਕੇ ਵੇਖਣ ਵੀ ਕੀ ਪ੍ਰੋਗਰਾਮ ਆ। ਤੇ ਜਿਹੜੇ ਉੱਥੋਂ ਪਿੱਛੋਂ ਕੀਤੀ ਜਾਂਦੇ ਆ, ਫਲਾਣਾ ਪਿੰਡ ਉੱਠ ਗਿਆ, ਫਲਾਣਾ ਪਿੰਡ ਉੱਠ ਗਿਆ, ਫਲਾਣੇ ਜੰਗ ਲੱਗ ਗਿਆ, ਉਹ ਹੋ ਗਿਆ, ਬਸ ਉਹ ਪਿਛਾਂਹ ਦਾ ਵੜੇ ਇਹੋ ਚੁੰਟਣ ਦੇ ਆ।
ਅੱਛਾ, ਇਹ ਪਿੰਡ ਅਖੀਰਲਾ ਪਿੰਡ ਆ ਪਾਕਿਸਤਾਨ ਦੀਆਂ ਜਿਹੜੀਆਂ ਭਾਰਤ ਦੀ ਜਿਹੜੀ ਸਰਹੱਦ ਆ ਤਾਰਾਂ ਦੇ ਨਾਲ ਲੱਗਦਾ ਵਾ। ਕੋਈ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ, ਕੋਈ ਤੁਹਾਨੂੰ ਪਿੰਡ ਛੱਡਣ ਬਾਰੇ ਪ੍ਰਸ਼ਾਸਨ ਨੇ ਕਿਹਾ ਜਾਂ ਨਹੀਂ ਕਿਹਾ?
ਨਹੀਂ, ਸਾਨੂੰ ਕਿਸੇ ਨੇ ਕਿਹਾ। ਸਾਨੂੰ ਬਲਬਾਂ ਬਾਰੇ ਕਿਹਾ ਹੈ ਵੀ ਬਲਬ ਬੰਦ ਰੱਖੋ। ਸਾਨੂੰ ਕਿਸੇ ਨੇ ਆਖਿਆ ਵੀ ਇੱਥੋਂ ਤੁਸੀਂ ਉੱਠ ਜਾਓ ਤੇ ਨਾ ਉੱਠੋ। ਉਹਨਾਂ ਦਾ ਉਹ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਆਪਦਾ ਅਰਮਾਨ ਨਾਲ ਬਹੋ।
ਨਹੀਂ, ਕਈ ਵਾਰਾਂ ਇਸ ਜ਼ਿਲ੍ਹੇ ਦੇ ਵਿੱਚ, ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਗੱਲਾਂ ਚੱਲਦੀਆਂ ਕਿ ਇੱਥੇ ਡਰੋਨ ਡਿੱਗ ਪਿਆ ਕੋਈ, ਇਹੋ ਜਿਹੀ ਬਾਰਡਰ ਤੇ ਹਲਚਲ ਹੁੰਦੀ ਹੈ ਕੋਈ?
ਸਾਡੇ ਬਾਰਡਰ ਤੇ ਕੋਈ ਨਹੀਂ ਵੀ। ਇੱਥੇ ਉਹ ਡਰੋਨ ਵਾਲੀ ਕੋਈ ਸਾਡੇ ਬਾਰਡਰ ਤੇ ਕੋਈ ਗੱਲ ਨਹੀਂ ਹਲੀ ਹੁਣ ਹੀ। ਤੇ ਪਹਿਲੋਂ ਤਾਂ ਜਿਹੜਾ ਪਹਿਲੋਂ ਹੁੰਦਾ ਰਿਹਾ ਕੰਮ, ਜਿਹੜਾ ਇਹ ਆਹ ਜਿਹੜਾ ਹੋਣਾ ਤੇ ਵੀ ਆਹ ਗੋਲਾ ਇੱਥੇ ਚੱਲ ਪਿਆ, ਸਾਡੇ ਪਿੰਡ ਅੱਜ ਤੇ ਮਹਾਰਾਜ ਕਿਰਪਾ ਹੀ ਆ, ਨਹੀਂ ਗੱਲ ਬਣੀ।
ਅੱਛਾ, ਜਿਹੜੇ ਬੱਚੇ ਆ ਜਾਂ ਪਰਿਵਾਰ ਆ, ਉਹ ਸਾਰੇ ਜਿੰਨੇ ਪਿੰਡ ਦੇ ਲੋਕ ਆ ਸਾਰੇ ਵੱਸਦੇ ਜਾਂ ਕੋਈ ਪਿੰਡ ਛੱਡ ਕੇ ਅਜੇ ਤੱਕ ਗਿਆ?
ਜਿਹੜੇ ਬੱਚੇ ਨੇ, ਬੱਚੇ ਪਿਛਾਂਹ ਕੀਤੇ ਆ। ਤੇ ਜਿਹੜੇ ਦੂਜੇ ਬੰਦੇ ਸਾਰੇ, ਬੀਬੀਆਂ ਵੀ ਇੱਥੇ ਹੈਗੀਆਂ ਕਈ, ਤੇ ਬੰਦੇ ਵੀ ਇੱਥੇ ਪਿੰਡ ਦੇ ਵਿੱਚ ਚੱਲਣ ਡਿਆ, ਮਾਲ ਡੰਗਰ ਵੀ ਇੱਥੇ ਆ ਤੇ ਵੱਸਦੇ ਆ।
ਅੱਛਾ, ਇਹ ਜੇ ਆਪਾਂ ਗੱਲ ਕਰੀਏ, ਪਹਿਲਾਂ ਵੀ ਇਵੇਂ ਮਾਹੌਲ ਕਈ ਵਾਰ ਤਣਾਅਪੂਰਨ ਬਣਦੇ ਆ, ਕਈ ਵਾਰੀ ਇੱਥੋਂ ਜਿਹੜੇ ਇਹ ਪਿੰਡ ਦੇ ਲੋਕ ਆ ਪਹਿਲਾਂ ਵੀ ਪਿੰਡ ਛੱਡ ਕੇ ਪਿਛਾਂਹ ਜਾਂਦੇ ਆ ਜਾਂ ਨਹੀਂ ਅਜੇ ਤੱਕ?
ਨਹੀਂ, ਦੋ ਤਿੰਨ ਜੰਗ ਲੱਗੇ ਨੇ, ਜਾਂਦੇ ਸੀ। ਤੇ ਬੰਦੇ ਵਿੱਚ ਵਿੱਚ ਰਹਿੰਦੇ ਸੀ। ਤੇ ਉਦੋਂ ਇੱਕ ਨਾ ਗਲੀ ਦੇ ਵਿੱਚ ਲੰਘ ਗਏ ਸੀ ਉਹ, ਤੇ ਸਾਡੇ ਬੰਦੇ ਆਪਣੇ ਇੱਧਰ ਇਹਨਾਂ ਦੇ ਘਰ ਬੈਠੇ ਸੀ ਤੇ ਉਹ ਖਲੋਤੇ ਨਹੀਂ, ਗਾਂਹ ਦੀ ਗਾਂਹ ਚਲੇ ਗਏ।
ਕੌਣ ਕੌਣ ਲੰਘੇ?
ਮੁਸਲਮਾਨ।
ਮੁਸਲਮਾਨ, ਪਾਕਿਸਤਾਨ ਦੇ?
ਪਾਕਿਸਤਾਨ ਦੇ। ਅੱਛਾ। ਤੇ ਉਹਨਾਂ ਨੇ ਨਿਸ਼ਕਾਨ ਕਿਹਦਾ ਕੀਤਾ ਤੇ ਉੱਥੋਂ ਵਾਪਸ ਚਲੇ ਗਏ ਫਿਰ। ਹਾਂ।
ਤੇ ਮਤਲਬ ਕਿ ਕਿੱਦਾਂ ਦੇ ਹੁਣ ਹਾਲਾਤ ਆ? ਪਿੰਡ ਦੇ ਲੋਕ ਜਦੋਂ ਬਹਿੰਦੇ ਆ ਆਪਸ ਦੇ ਵਿੱਚ, ਜਿੱਦਾਂ ਸੱਥਾਂ 'ਚ ਬੈਠੇ ਆ ਆਪਾਂ, ਕਿੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ?
ਗੱਲਾਂ ਬਾਤਾਂ ਦਿਨੇ ਤਾਂ ਕੋਈ ਗੱਲਬਾਤ ਨਹੀਂ ਹੁੰਦੀ। ਦਿਨੇ ਤਾਂ ਕੋਈ ਗੱਲਬਾਤ ਹੀ ਕੋਈ ਨਹੀਂ। ਜਿਉਂ ਜਿਉਂ ਰਾਤ ਜਿਉਂ ਜਿਉਂ ਪੈਂਦੀ, ਰਾਤ ਪੈਂਦੀ ਆ, ਉਦੋਂ ਬਾਅਦ ਜਦੋਂ ਸੁਣਦੇ ਵੀ ਇੱਧਰ ਡਿੱਗ ਪਿਆ, ਉੱਥੇ ਡਿੱਗ ਪਿਆ, ਉਹ ਗੱਲ ਬਣ ਗਈ। ਇਹ ਲੋਕਾਂ ਸੁਣੀਆਂ ਸੁਣਾਈਆਂ ਵੀਡੀਓ ਸੁਣੀ ਜਾਂਦੇ ਆ, ਉਹ ਗਾਂਹ ਕੰਮ ਚੱਲੀ ਜਾਂਦਾ।
ਅੱਛਾ, ਜਦੋਂ ਪਿੰਡ ਛੱਡ ਕੇ ਜਾਂਦੇ ਆ, ਕੀ ਮੁਸ਼ਕਲਾਂ ਕੀ ਆਉਂਦੀਆਂ, ਕਿੱਦਾਂ ਦੇ ਹਾਲਾਤ ਹੁੰਦੇ ਆ, ਕਿੱਥੇ ਜਾ ਕੇ ਰਹਿੰਦੇ ਆ?
ਮੁਸ਼ਕਲਾਂ ਵੀ ਜਿਹੜੇ ਭੈਣ ਭਰਾ ਜੀ ਕੋਈ ਜਾਈਦਾ ਹੈ, ਉਹ ਸਰਦਾ ਤਾਂ ਆਪੋ ਆਪਣਾ ਨੀਗਾ। ਮਾਲ ਡੰਗਰ ਕਿੱਥੋਂ ਕਿੱਥੇ ਖੜਾਂਗੇ, ਕੀ ਕਰਾਂਗੇ, ਮਾਲ ਡੰਗਰ ਪੱਠਾ ਹੀ ਪਾਉਣਾ ਕਰਨਾ। ਗੌਰਮੈਂਟ ਦਾ ਇਹ ਨਾ ਕੰਮ ਹੋਇਆ ਵੀ ਕਿਸੇ ਨੂੰ ਇਹ ਰਾਸ਼ਨ ਦੇ ਦਈਏ, ਕਿਸੇ ਨੂੰ ਮਾਲ ਡੰਗਰ ਨੂੰ ਚਾਰਾ ਦੇ ਦਈਏ, ਕੋਈ ਦੇ ਦਈਏ ਤੂੜੀ, ਉਹ ਵੀ ਨਾ ਗੱਲ ਕੋਈ। ਗੌਰਮੈਂਟ ਦਾ ਤਾਂ ਕੰਮ ਹੀ ਨਿਬੜਿਆ ਨਾ। ਤੇ ਜਿਹੜੇ ਜ਼ਿਮੀਂਦਾਰ, ਜਿਹਦੇ ਕੋਲ ਭਰਾ ਕੋਲ ਜਾਣਾ, ਉਹਦਾ ਤਾਂ ਕੰਮ ਉਹਨਾਂ ਕੋਲ ਆ, ਆਪਦੇ ਡੰਗਰਾਂ ਵਾਸਤੇ ਰੱਖਿਆ ਉਹਨੇ। ਤੇ ਸਾਡੇ ਵਾਸਤੇ ਤਾਂ ਮੁਸ਼ਕਲ ਕੰਮ ਬਹੁਤ ਬਣ ਜਾਂਦੀ ਹੈ।
ਅੱਛਾ, ਇੱਕ ਵੇਖਣ ਨੂੰ ਮਿਲ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਪੈਟਰੋਲ ਪੰਪਾਂ ਤੇ ਵੀ ਭੀੜਾਂ ਲੱਗ ਗਈਆਂ, ਲੋਕਾਂ ਨੇ ਤੇਲ ਭਰਾ ਭਰਾ ਕੇ ਜਿਹੜਾ ਰੱਖ ਲਿਆ ਬਾਰਡਰ ਏਰੀਏ ਦੇ, ਉਹ ਤੇ ਤਾਂ ਰੱਖਿਆ ਕਿ ਜੇ ਆਪਾਂ ਨੂੰ ਕੋਈ ਲੋੜ ਪੈਂਦੀ ਆ ਤੇ ਪਿਛਾਂਹ ਆਪਾਂ ਦੂਰ ਦੁਰਾਡੇ ਜਾ ਸਕਦੇ ਆਂ। ਜੇ ਵੇਖੀਏ ਤੇ ਪਿਛਲੇ ਪਾਸੇ ਜਿਹੜਾ ਵਾ ਕਰਿਆਨੇ ਵਾਲੀ ਦੁਕਾਨਾਂ ਤੋਂ ਲੋਕ 25-25, 30-30 ਹਜ਼ਾਰ ਦਾ ਸੌਦਾ ਇਕੱਠਾ ਕਰੀ ਜਾਂਦੇ ਆ। ਇੱਥੋਂ ਦੇ ਜਿਹੜੇ ਲੋਕ ਆ, ਉਹ ਤੇ ਇਹ ਵੀ ਨਹੀਂ ਕਰ ਸਕਦੇ। ਜੇ ਇਹਨਾਂ ਨੂੰ ਪਿੰਡ ਛੱਡਣਾ ਪੈਂਦਾ ਤੇ ਲੋਕਾਂ ਤੋਂ ਤੇ ਆਪਣਾ ਆਪ ਹੀ ਸੰਭਾਲ ਹੋਣਾ ਵਾ, ਸੌਦਾ ਇਹਨੂੰ ਕੀ ਕਰਨਗੇ?
ਸੌਦਾ ਜਾਣਾ ਹੀ ਨਹੀਂ ਗਾ। ਸੌਦਾ ਜਾਣਾ ਨਹੀਂ, ਉਹ ਵੀ ਮਹਿੰਗਾ ਦੇਣ ਡਏ ਨੇ ਵੀ ਹੁਣ ਇਹਨਾਂ ਦਾ ਭਲਿਆ ਕੰਮ ਤੇ ਇਹਨੂੰ ਮਹਿੰਗੀ ਚੀਜ਼ ਦਿਓ। ਜਿਹੜੀ 10 ਦੀ ਉਹ 20 ਦੇਣ ਡਏ ਆ। ਤੇ ਜਿਹੜਾ ਤੇਲ ਆ, ਤੇ ਤੇਲ ਤਾਂ ਅਗਲੇ ਉਹਦੇ ਚੋਂ ਆਪਾਂ ਤੇਲ ਟਰੈਕਟਰ 'ਚ ਪਾਵਾਂਗੇ, ਜੇ ਉਹਦਾ ਨਾ ਵੀ ਕੋਈ ਗੱਲ ਬਣ ਜਾਏ, ਉਹ ਪੈਲੀ ਵਾਹਲੂ ਮੁੜ ਕੇ ਆਪਦੀ। ਤੇ ਤੇਲ ਬੜਾ ਮੁਸ਼ਕਲ ਲੋਕਾਂ ਨੂੰ ਮਿਲਿਆ। ਤੇ ਜਿਹੜਾ ਕਈ ਥਾਈਂ ਤਾਂ ਤੇਲ ਸੰਦ ਦੇ ਵਿੱਚ ਨਹੀਂ ਪਾਉਂਦੇ, ਤੇ ਕੈਨ ਲੈ ਜਦੋਂ ਕੈਨ 'ਚ ਪਾਉਂਦੇ ਆ ਤੇ ਸੰਦ 'ਚ ਨਹੀਂ ਪਾਉਂਦੇ।
ਅੱਛਾ, ਬਾਰਡਰ ਦੇ ਲੋਕ ਕੀ ਸੋਚਦੇ ਆ, ਜੰਗ ਲੱਗਣੀ ਚਾਹੀਦੀ ਆ ਕਿ ਨਹੀਂ ਲੱਗਣੀ ਚਾਹੀਦੀ?
ਨਹੀਂ, ਜੰਗ ਦਾ ਅਸੀਂ ਆਹਨੇ ਵੀ ਜੰਗ ਦਾ ਨਾਂ ਹੀ ਮਾੜਾ ਹੈ। ਲੱਗਣੀ ਤਾਂ ਵੱਡੀ ਗੱਲ ਆ, ਇਹਦਾ ਨਾਂ ਹੀ ਮਾੜਾ, ਜਿਹੜਾ ਘਰ ਛੱਡਣਾ ਬਹੁਤ ਮਾੜੀ ਗੱਲ ਆ।
ਮੈਂ ਇਹ ਤਾਂ ਕਰਕੇ ਗੱਲ ਕੀਤੀ ਕਿ ਕਈ ਲੋਕ ਜਿਹੜੇ ਏਸੀਆਂ 'ਚ ਬੈਠੇ ਕਹੀ ਜਾਂਦੇ ਆ ਕਿ ਜੰਗ ਲੱਗ ਜਾਣੀ ਚਾਹੀਦੀ ਆ, ਜੰਗ ਲੱਗ ਜੇ ਪਾਕਿਸਤਾਨ ਨੂੰ ਤਬਾਹ ਕਰ ਦਾਂਗੇ, ਜੇ ਕਰ ਦਾਂਗੇ।
ਉਹਨਾਂ ਜੀ ਕੋਈ ਵੇਖਿਆ ਨਹੀਂ ਹਾਲੀ। ਜੇ ਤਾਂ ਲੱਗ ਗਈ ਤੇ ਫੇਰ ਤਾਂ ਲੋਕਾਂ ਨੂੰ ਪਤਾ ਲੱਗ ਜੂ ਵੀ ਜੰਗ ਲੱਗੀ ਆ। ਤੇ ਪਹਿਲੀ ਗੱਲ ਮਹਾਰਾਜ ਕਿਰਪਾ ਹੀ ਕਰੇ ਸੱਚੇ ਪਾਤਸ਼ਾਹ, ਕਿਉਂ ਮੁਲਕ ਹੀ ਮਰਨਾ ਹੈ। ਤੇ ਜੇ ਮੁਲਕ ਨਾਲ ਰਾਜ ਹੋਣਾ ਤੇ ਮੁਲਕ ਮਰ ਗਿਆ, ਰਾਜ ਕਿੱਥੋਂ ਹੋਣਾ? ਤੇ ਇਹਦੇ ਬਾਰੇ ਤਾਂ ਚੰਗੀ ਗੱਲ ਨਹੀਂ, ਜਿਹੜਾ ਭੈਣ ਭਰਾ ਇਹ ਗੱਲ ਆਂਹਦਾ, ਉਹ ਤਾਂ ਬਹੁਤ ਮਾੜੀ ਚੀਜ਼ ਆ, ਚੰਗੀ ਨਹੀਂ। ਤੇ ਜਿਹੜੇ ਬੰਦੇ ਪਿਛਾਂਹ ਆਂਹਦੀ ਉਹੋ ਹੀ ਆ, ਜਿਹੜੇ ਬਾਰਡਰ ਤੇ ਬੈਠੇ ਆ, ਉਹ ਨਹੀਂ ਇਹ ਗੱਲ ਆਂਹਦੇ ਵੀ ਜੰਗ ਲੱਗਣੀ ਚਾਹੀਦੀ ਆ।
ਸੋ ਸਾਡੇ ਨਾਲ ਹੋਰ ਵੀ ਜਿਹੜੇ ਵੀਰ ਮੌਜੂਦ ਆ, ਕਿੱਦਾਂ ਦੇ ਹਾਲਾਤ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੋ ਹਾਲਾਤ ਚੱਲ ਰਹੇ ਅੱਜ ਕੱਲ੍ਹ?
ਵੇਖੋ ਵੀਰ ਜੀ, ਹਾਲਾਤ ਤੁਹਾਨੂੰ ਪਤਾ ਹੈ, ਜਦੋਂ ਇਹੋ ਜਿਹੀ ਸਥਿਤੀ ਬਣਦੀ ਹੈ ਨਾ, ਤੇ ਜਿਹੜਾ ਪਿੰਡੇ ਤੇ ਹੰਢਾਉਂਦਾ, ਉਸ ਬੰਦੇ ਨੂੰ ਹਾਲਾਤਾਂ ਬਾਰੇ ਪਤਾ ਹੁੰਦਾ, ਚੰਗੀ ਤਰ੍ਹਾਂ ਉਹ ਜਾਣੂ ਹੁੰਦਾ। ਅਸੀਂ ਇੱਥੋਂ 500 ਮੀਟਰ ਦੂਰ ਤੇ ਬਾਰਡਰ ਹੈ ਸਾਡੇ, ਅਗਲੇ ਬੰਨੇ ਡਿਫੈਂਸ ਆ।
ਤੇ ਹਾਲਾਤ ਇਦਾਂ ਦੇ ਹੁੰਦੇ ਨੇ ਵੀ ਜਦੋਂ ਕੋਈ ਅਫਵਾਹਾਂ ਪਿੱਛੋਂ ਉੱਡ ਕੇ ਆਉਂਦੀਆਂ ਨਾ, ਕੋਈ ਮੋਬਾਈਲਾਂ ਤੇ, ਫੇਸਬੁੱਕਾਂ ਤੇ ਜਾਂ ਕੋਈ ਪੱਤਰਕਾਰ ਵੀ ਭਰਾ ਵਿਚਾਰੇ ਉਹੋ ਜਿਹੇ ਹੈਗੇ ਆ, ਤੇ ਉਹ ਜਦੋਂ ਅਫਵਾਹਾਂ ਪਾਉਂਦੇ ਵੀ ਆਹ ਫਲਾਣੇ ਥਾਂ ਤੇ ਗੋਲੀ ਚੱਲ ਗਈ, ਡਰੋਨ ਚੜ੍ਹ ਕੇ ਉਹ ਹੋ ਗਿਆ, ਜੇ ਹੋ ਗਿਆ, ਤੇ ਉਹ ਰਾਤ ਜਦੋਂ ਪੈਂਦੀ ਉਹ ਤਾਂ ਹਰ ਕੋਈ ਬੰਦਾ ਇਹ ਸੋਚਦਾ ਵੀ ਪਿੱਛੇ ਖਰੇ ਜੰਗ ਹੀ ਲੱਗ ਗਿਆ ਤੇ ਆਪਾਂ ਇੱਥੋਂ ਕਿਸੇ ਬੰਨੇ ਜਾਣ ਦੀ ਕੋਸ਼ਿਸ਼ ਕਰੀਏ। ਤੇ ਜਦੋਂ ਜਾਨ ਬਾਰੇ ਸੋਚਦਾ ਹੈ ਤੇ ਉਹਦੇ ਬਹੁਤ ਜ਼ਿਆਦਾ ਮਾਈਂਡ ਦੇ ਵਿੱਚ ਚੀਜ਼ਾਂ ਘੁੰਮਦੀਆਂ, ਕਿਉਂਕਿ ਘਰਾਂ ਦੇ ਵਿੱਚ ਡੰਗਰ ਆ, ਘਰਾਂ ਦੇ ਵਿੱਚ 10-10, ਦੋ-ਦੋ, ਚਾਰ-ਚਾਰ ਸੰਦ ਆ, ਘਰਾਂ ਦੇ ਵਿੱਚ ਖਾਣ ਵਾਲੇ ਦਾਣੇ ਆ, ਕਿੱਧਰ ਕੋਈ ਘਰ ਛੱਡ ਕੇ, ਜਿੱਥੇ ਬੰਦਿਆਂ ਜੰਮਿਆ ਪਲਿਆ ਬੰਦਾ ਰਹਿੰਦਾ, ਉਹਨੂੰ ਛੱਡ ਕੇ ਵੀਰ ਜੀ ਜਾਣਾ, ਜਾਂ ਤਾਂ ਉਸ ਬੰਦੇ ਨੂੰ ਪਤਾ ਹੁੰਦਾ ਜਾਂ ਰੱਬ ਨੂੰ ਪਤਾ ਹੁੰਦਾ। ਤੇ ਬਹੁਤ ਜ਼ਿਆਦਾ ਔਖਾ ਹੁੰਦਾ। ਇਹ ਕਰਕੇ ਹਾਲਾਤ ਜਿਹੜੇ ਆ, ਅਸੀਂ ਤਾਂ ਇੱਧਰ ਵੀ ਸਾਡੇ ਭਰਾ ਏ ਤੇ ਇਸ ਪਾਕਿਸਤਾਨ ਨਾਲ ਵੀ ਸਾਡੇ ਭਰਾ, ਕਿਉਂਕਿ ਜਾਨਾਂ ਲਹੂ ਇੱਕ ਆ, ਜਾਨ ਹਰ ਇੱਕ 'ਚ ਇੱਕ ਆ। ਤੇ ਅਸੀਂ ਨਹੀਂ ਚਾਹੁੰਦੇ, ਲੋਕ ਬਾਰਡਰ ਵਾਲੇ ਜਿਹੜੇ ਉਹ ਨਹੀਂ ਚਾਹੁੰਦੇ ਵੀ ਇਹ ਜੰਗ ਦੀ ਸਥਿਤੀ ਬਣੇ। ਅੱਗੇ ਤੁਹਾਨੂੰ ਇਹ ਬਜ਼ੁਰਗਾਂ ਨੇ ਦੱਸਿਆ, ਕਿਉਂਕਿ ਇਹਨਾਂ ਨੇ ਹੰਢਾਇਆ ਹੈ। 71 ਵਾਲਾ, 61 ਵਾਲਾ, 65 ਵਾਲਾ ਜੰਗ ਇਹਨਾਂ ਨੇ ਹੰਢਾਏ ਆ। ਤੇ ਜਦੋਂ ਉਹ ਸਥਿਤੀਆਂ ਸੁਣਦੇ ਆ ਨਾ, ਉਹ ਸਥਿਤੀ ਦਾ ਅੱਜ ਦੀ ਸਥਿਤੀ ਦਾ ਬੜਾ ਫਰਕ ਹੈ ਜੀ। ਕਿਉਂਕਿ ਉਦੋਂ ਲੋਕਾਂ ਕੋਲ ਇੰਨੇ ਸੰਦ ਨਹੀਂ ਸੀ, ਸਾਧਨ ਨਹੀਂ ਸੀ। ਗੱਡੇ ਲੋਕਾਂ ਕੋਲ ਹੈਗੇ ਸੀ ਤੇ ਗੱਡੇ ਤੇ 2 ਮਣ ਦਾਣੇ ਰੱਖੇ ਤੇ ਜੀਪ ਬਹਾਏ ਤੇ ਪਿਛਾਂਹ ਨੂੰ ਤੁਰ ਪਏ। ਹੁਣ ਹਰ ਘਰ ਦੇ ਵਿੱਚ ਦੋ ਦੋ ਚਾਰ ਚਾਰ ਸੰਦ ਖਲੋਤੇ ਆ। ਲੋਕਾਂ ਨੇ ਆਪੋ ਆਪਣੇ ਚੁਕਾਠ ਬਣਾਏ ਆ, ਕੋਠੀਆਂ ਬਣਾਈਆਂ, ਸੋਹਣੇ ਲੋਕ ਬੈਠੇ ਆ। ਕਿੱਧਰ ਹੁਣ ਕੋਈ ਮੱਝਾਂ ਆਏ, ਗਾਵਾਂ ਆਏ, ਕਿੱਧਰ ਕੋਈ ਲੈ ਜਾਣ ਇਸ ਵੇਲੇ, ਕਿੱਧਰ ਕੋਈ ਭਜਾ ਕੇ ਲੈ ਜਾਊਗਾ, ਹਨਾ? ਆਹ ਘਰਾਂ ਦੀਆਂ ਵਸਤੂ ਦੀਆਂ ਚੀਜ਼ਾਂ, ਘਰੇਲੂ ਚੀਜ਼ਾਂ, ਕਿਹੜੀ ਕਿਹੜੀ ਕੋਈ ਚੁੱਕ ਕੇ ਲੈ ਜਾਊਗਾ? ਕੋਈ ਵੀ ਨਹੀਂ ਵੀਰ ਜੀ ਜਾਂਦੀ, ਨਾ ਕਿ ਇੱਥੋਂ ਖੜੀ ਜਾਂਦੀ ਆ। ਇਹ ਕਰਕੇ ਖੜਨੀ ਬਹੁਤ ਮੁਸ਼ਕਲ ਆ। ਅਸੀਂ ਇਹ ਕਰਕੇ ਚਲੋ ਸਾਨੂੰ ਇਹ ਆ ਵੀ ਸਾਡੇ ਗੁਰੂ ਮਹਾਰਾਜ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ, ਜੋ ਆਪਾਂ ਇਲਾਕੇ 'ਚ ਵੇਹਨੇ ਆ, ਸਾਨੂੰ ਇੱਥੇ ਬਾਪੂ ਦੀਪ ਸਿੰਘ ਦਾ, ਬਾਬਾ ਤਾਰਾ ਸਿੰਘ ਸ਼ਹੀਦ ਦਾ, ਤਾਰੂ ਸਿੰਘ ਪੂਹਲਿਆਂ ਦਾ, ਹਾਂ ਜੀ, ਬਾਬਾ ਬਿਧੀ ਚੰਦ ਜੀ, ਸਾਨੂੰ ਇਹਨਾਂ ਦਾ ਬੜਾ ਆਸਰਾ, ਸ਼ਹੀਦਾਂ ਸਿੰਘਾਂ ਦਾ ਬੜਾ ਆਸਰਾ, ਅਸੀਂ ਉਹਨਾਂ ਦਾ ਕਰਕੇ ਇੱਥੇ ਬੈਠੇ ਆ। ਸਾਡੇ ਕੋਲ ਸਾਡਾ ਬਾਪੂ ਜੀ, ਸਾਡਾ ਬਾਪੂ ਪ੍ਰੀਤਮ ਸਿੰਘ ਜੀ, ਸਾਡੇ ਪਿੰਡ ਦੇ ਵਿੱਚ ਸਾਨੂੰ ਬੜਾ ਜ਼ਿਆਦਾ ਇੱਕ ਇਹਨਾਂ ਦਾ ਸਾਨੂੰ ਆਸਰਾ ਆ। ਇਹਨਾਂ ਦੇ ਆਸਰੇ ਤੇ ਅਸੀਂ ਬੈਠੇ ਹਾਂ, ਚੜ੍ਹਦੀ ਕਲਾ 'ਚ ਬੈਠੇ ਹਾਂ। ਅਸੀਂ ਇਹ ਚਾਹੁੰਦੇ ਹਾਂ ਵੀ ਚੜ੍ਹਦੀ ਕਲਾ 'ਚ ਰਹੀਏ ਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੇ ਦੋਵਾਂ ਦੇਸ਼ਾਂ ਦੇ ਜਿਹੜੇ ਦੇਸ਼ ਦੇ ਤਣਾਅਪੂਰਨ ਮਾਹੌਲ ਬਣੇ ਆ, ਇਹ ਸ਼ਾਂਤ ਹੋ ਜਾਣ, ਆਪੋ ਆਪਣੇ ਲੋਕ ਘਰੇ ਸੁਖੀ ਵਸਣ।
ਅੱਛਾ, ਇੱਕ ਨਾ ਮੈਂ ਚੈਨਲ ਤੇ ਜਿਹੜੇ ਵੀਡੀਓ ਦੇਖ ਰਹੇ ਉਹਨਾਂ ਨੂੰ ਦੱਸ ਦਵਾਂ ਕਿ ਇਹ ਜਿਹੜਾ ਪਿੰਡ ਆ ਨਾ, ਇਹਦੀ ਜਿਹੜੀ ਜ਼ਮੀਨ ਆ ਖੇਤੀ ਕਰਨ ਵਾਲੀ, ਉਹ ਵੀ ਭਾਰਤ ਪਾਕਿਸਤਾਨ ਸਰਹੱਦ ਤੋਂ ਪਾਰ ਆ। ਇਹਨਾਂ ਨੂੰ ਤਾਰਾਂ ਤੋਂ ਅੱਗੇ ਜਾ ਕੇ ਖੇਤੀ ਕਰਨੀ ਪੈਂਦੀ ਹੈ ਇਹਨਾਂ ਤੋਂ। ਜਦੋਂ ਹੁਣ ਤੇ ਤਣਾਅਪੂਰਨ ਮਾਹੌਲ ਬਣਿਆ, ਇਸ ਤੋਂ ਪਹਿਲਾਂ ਵੀ ਜਦੋਂ ਮਾਹੌਲ ਸ਼ਾਂਤਮਈ ਹੁੰਦਾ ਸੀ ਨਾ, ਉਦੋਂ ਵੀ ਇਹਨਾਂ ਨੂੰ ਸਮੇਂ ਦੇ ਨਾਲ ਤਾਰਾਂ ਤੋਂ ਅੱਗੇ ਲੰਘਾਉਂਦੇ ਸੀ, ਗੇਟ ਖੋਲ੍ਹੇ ਜਾਂਦੇ ਸਨ, BSF ਦੇ ਜਵਾਨ ਜਿਹੜੇ ਇਹਨਾਂ ਦੇ ਨਾਲ ਜਾਂਦੇ ਸਨ। ਫਿਰ ਉੱਥੋਂ ਜਦੋਂ ਇਹਨਾਂ ਨੇ ਖੇਤੀ ਕਰਕੇ ਵਾਪਸ ਆਉਣਾ, ਉਦੋਂ ਵੀ ਚੈਕਿੰਗ ਹੋਣੀ, ਜਾਣ ਲੱਗਿਆਂ ਵੀ ਚੈਕਿੰਗ ਹੋਣੀ। ਹੁਣ ਜਿਹੜੇ ਉਹ ਖੇਤੀ ਦੇ ਫਿਰ ਕਿੱਦਾਂ ਦੇ ਹਾਲਾਤ, ਹੁਣ ਲੋਕ ਜ਼ਮੀਨਾਂ ਆਪਣੀਆਂ 'ਚ ਜਾਂਦੇ ਆ ਜਾਂ ਅਜੇ ਬੰਦ ਕੀਤਾ?
ਨਹੀਂ ਜੀ, ਤਾਰੋਂ ਗਾਂਹ ਤਾਂ ਐਮਰਜੈਂਸੀ ਲਾਈ ਆ, ਤਾਰੋਂ ਗਾਂਹ ਗੇਟ ਹੀ ਨਹੀਂ ਖੋਲ੍ਹਦੇ। ਬਿਲਕੁਲ ਬੰਦ ਆ, ਤਾਰੋਂ ਅੱਗੇ ਕੋਈ ਨਹੀਂ ਜਾਂਦਾ। ਤਾਰ ਤੋਂ ਪਿੱਛੇ ਜਿਹੜਾ ਉਹ ਆਪਦੇ ਟਾਈਮ ਨਾਲ ਜਾਂਦੇ ਆ।
ਵੀ ਦਿਨ ਚੜ੍ਹੇ ਤੋਂ ਜਾਣਾ ਹੈ ਤੇ ਮਤਲਬ ਸ਼ਾਮਾਂ ਤੋਂ ਦਿਨ ਚੜ੍ਹੇ ਤੋਂ ਡੁੱਬਣ ਤੋਂ ਪਹਿਲਾਂ ਆਪਦੇ ਘਰ ਆ ਜਾਣਾ। ਲੱਗੀ ਸਮਝ? ਹੁਣ ਇਦਾਂ ਦੇ ਆਪਦੇ ਕੰਮ ਕਰ ਸਕਦੇ ਆ ਜੀ। ਇਹ ਕੰਮ ਤੋਂ ਸਾਨੂੰ ਕਿਸੇ ਨੇ ਰੋਕਿਆ ਨਾ, ਸਾਨੂੰ ਜਾਨ ਬਾਰੇ ਕਿਸੇ ਅਨਾਊਂਸਮੈਂਟ ਕਹੀ ਆ, ਨਾ ਸਾਨੂੰ ਭਾਰਤ ਸੈਂਟਰ ਗਵਰਨਮੈਂਟ ਵੱਲੋਂ ਕੋਈ ਆਰਡਰ ਆਇਆ, ਨਾ ਸਾਨੂੰ ਕੋਈ ਪੰਜਾਬ ਗਵਰਨਮੈਂਟ ਵੱਲੋਂ ਕੋਈ ਆਰਡਰ ਆਇਆ ਵੀ ਤੁਸੀਂ ਪਿੰਡ ਛੱਡ ਕੇ ਚੱਲ ਜਾਓ, ਉਹ ਛੱਡ ਕੇ ਚੱਲ ਜਾਓ। ਸਾਨੂੰ ਕੋਈ ਸੁਨੇਹਾ ਨਹੀਂ ਆਇਆ। ਅਸੀਂ ਓਨਾ ਚਿਰ ਜਾਣਾ ਵੀ ਨਹੀਂ ਚਾਹੁੰਦੇ। ਤੇ ਜੇਕਰ ਰੱਬ ਦੇ ਅੱਗੇ ਅਸੀਂ ਅਰਦਾਸ ਕਰਦੇ ਵੀ ਸਥਿਤੀ ਨਾ ਬਣੇ, ਜੇਕਰ ਕੋਈ ਗੱਲ ਬਣਦੀ ਆ, ਸਾਹੀਂ ਜਿਹੜੀ ਆਪਣੀ ਗਵਰਨਮੈਂਟ ਆ, ਪੰਜਾਬ ਗਵਰਨਮੈਂਟ ਆ, ਜਾਂ ਕੋਈ ਪੁਲਿਸ ਪ੍ਰਸ਼ਾਸਨ ਆ, ਜਾਂ ਕੋਈ ਸੀਆਰਪੀ ਆ, ਕੋਈ ਫੌਜ ਆ, ਅਸੀਂ ਉਹਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਨਾਲ ਖਲੋਵਾਂਗੇ। ਜਿਹੜੀ ਗੱਲ ਦੀ ਉਹਨਾਂ ਨੂੰ ਚੀਜ਼ ਦੀ ਲੋੜ ਹੋਊਗੀ, ਅਸੀਂ ਉਹਨਾਂ ਦੀ ਹਰ ਭਰਪਾਈ ਤੇ ਨਾਲ ਖਲੋਵਾਂਗੇ। ਅਸੀਂ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ। ਇਹ ਫਿਕਰ ਨਾ ਕਰਨ, ਇਹ ਭਲਾ ਸਾਨੂੰ ਛੱਡ ਕੇ ਭੱਜ ਜਾਣ, ਅਸੀਂ ਨਹੀਂ ਇਹਨਾਂ ਨੂੰ ਛੱਡ ਕੇ ਭੱਜਦੇ। ਅਸੀਂ ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਤੁਰਾਂਗੇ। ਜਿੱਥੇ ਮਰਜ਼ੀ ਸਾਨੂੰ ਇਹ ਆਖ ਦੇਣ, ਅਸੀਂ ਇਹਨਾਂ ਦੇ ਅੱਗੇ ਖਲੋਵਾਂਗੇ, ਨਾਲ ਖਲੋਵਾਂਗੇ। ਜਿਹੜੀ ਸ਼ੈ ਦੀ ਲੋੜ ਹੋਊਗੀ, ਉਹ ਅਸੀਂ ਪੂਰੀ ਕਰਾਂਗੇ, ਕਿਉਂਕਿ ਅਸੀਂ ਅੱਗੇ ਪਿੱਛੋਂ ਵੀ ਗੁਰੂਆਂ ਦੇ ਲੰਗਰ ਲਾਉਣੇ ਆ, ਅੱਗੋਂ ਪਿੱਛੋਂ ਵੀ ਅਸੀਂ ਇਹੋ ਜਿਹਾ ਕੰਮ ਕਰਦੇ ਆ। ਜੇ ਲੰਗਰ ਦੀ, ਪ੍ਰਸ਼ਾਦੇ ਦੀ, ਪਾਣੀ ਦੀ, ਚਾਹ ਦੀ ਕੋਈ ਲੋੜ ਆ, ਸਾਨੂੰ ਅੱਧੀ ਰਾਤ 12 ਵਜੇ ਆਵਾਜ਼ ਦੇ ਨਾਲ ਕਾਲ ਕਰਨ ਤੇ ਅਸੀਂ ਇਹਨਾਂ ਦੇ ਵਾਸਤੇ ਪ੍ਰਸ਼ਾਦੇ ਦਾ ਪ੍ਰਬੰਧ ਕਰਾਂਗੇ, ਲੰਗਰ ਪਾਣੀ ਦਾ ਪ੍ਰਬੰਧ ਕਰਾਂਗੇ, ਹਨਾ, ਅਸੀਂ ਸਾਰੇ ਪ੍ਰਬੰਧ ਕਰਾਂਗੇ। ਅਸੀਂ ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ। ਇਹ ਡਰਨ ਵਾਲੀ ਸਾਨੂੰ ਕੋਈ ਗੱਲ ਨਹੀਂ ਹੈਗੀ।
ਅੱਛਾ, ਹੋਰ ਵੀ ਸਾਡੇ ਨਾਲ ਬਜ਼ੁਰਗ ਮੌਜੂਦ ਆ ਤੇ ਬਾਪੂ ਜੀ, ਮਤਲਬ ਕਿ ਰਾਤ ਨੂੰ ਇੱਥੇ ਕੋਈ ਪ੍ਰਸ਼ਾਸਨ ਜਾਂ ਪੁਲਿਸ ਦੇ ਜਾਂ ਬੀਐਸਐਫ ਦੇ ਅਧਿਕਾਰੀ ਪਿੰਡਾਂ 'ਚ ਆਉਂਦੇ ਆ ਜਾਂ ਕੋਈ ਗੱਲਬਾਤ ਕਰਦੇ ਆ ਜਾਂ ਨਹੀਂ?
ਕੋਈ ਨਹੀਂ ਆਉਂਦਾ। ਇੱਥੇ ਨਹੀਂ ਕੋਈ ਵੀ ਆਉਂਦਾ, ਕੋਈ ਗੱਲ ਨਹੀਂ। ਤੇ ਇੰਨਾ ਵੀ ਮਾੜਾ ਮੋਟਾ ਜਦੋਂ ਕੋਈ ਹੁੰਦਾ ਮਾੜਾ ਮੋਟਾ ਸੜਕਾ ਤੜਕਾ, ਤੇ ਉਦੋਂ ਬਾਹਰ ਹੁੰਦੇ ਸਾਰੇ ਕੱਢ ਵੇਂਹਦੇ ਵੂੰਹਦੇ ਆ ਵੀ ਕੀ ਗੱਲ ਬਣੀ, ਸਾਰੇ ਵੀ ਇਹੋ ਹੀ ਸੋਚਦੇ ਆ, ਜਾਣ ਦਾ ਹੀ ਪ੍ਰਬੰਧ ਕਰਦੇ, ਕੀ ਕਰੀਏ। ਤੇ ਅਜੇ ਕੋਈ ਗੱਲ ਨਹੀਂ ਹੈਗੀ।
ਅੱਛਾ, ਇੱਕ ਨਾ ਟੀਵੀ ਚੈਨਲ ਤੇ ਕਈਆਂ ਤੇ ਦਿਖਾਇਆ ਜਾ ਰਿਹਾ ਕਿ ਐਂ ਹੋ ਗਿਆ, ਉਹ ਬਾਰਡਰ ਤੇ ਬੜਾ ਜੰਗ ਲੱਗ ਜਾਣੀ ਹੈ, ਇਦਾਂ ਹੋ ਗਿਆ। ਘਰ ਦੇ ਵਿੱਚ ਜਦੋਂ ਤੁਸੀਂ ਆਉਂਦੇ ਜੇ, ਬੱਚੇ, ਬੀਬੀਆਂ ਜਿਹੜੀਆਂ ਮਾਈਆਂ ਵਾ, ਉਹ ਕਿੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਵਾ ਘਰ ਦੇ ਵਿੱਚ ਜੰਗ?
ਗੱਲਾਂ ਬਾਤਾਂ ਤੇ ਉਹੀ ਹੁੰਦਾ ਵੀ ਉਹ ਜਿਹੜੇ ਜਨਾਨੀਆਂ ਨੇ ਜਿਵੇਂ ਆਖ ਦਿੰਦੀਆਂ, ਬੱਚੇ ਆਖ ਦਿੰਦੇ ਵੀ ਆਪਾਂ ਚੱਲੀਏ ਪਿਛਾਂਹ, ਤੇ ਉਹਨਾਂ ਫਿਰ ਜਾਣਾ ਕਿੱਥੇ, ਹੁਣ ਮਾਰੀ ਦੇ ਹੀ ਆ। ਤੇ ਇਹੋ ਹੀ ਸੋਚਦੇ ਵੀ ਕੋਈ ਗੱਲ ਨਹੀਂ ਗੀ, ਜਦੋਂ ਜ਼ਿਆਦਾ ਗੇੜ ਬਣੂ ਫਿਰ ਕੋਈ ਬੰਦਾ ਹੁੰਦਾ ਹੀ ਆ ਜਾਣ ਦਾ, ਪਰ ਅਜੇ ਕੋਈ ਗੱਲ ਨਹੀਂ ਗੀ।
ਸੋ ਇਹ ਅਸੀਂ ਜਿਹੜੇ ਭਾਰਤ ਪਾਕਿਸਤਾਨ ਸਰਹੱਦ ਦੇ ਵਸੇ ਜਿਹੜੇ ਭਾਰਤ ਦੇ ਅਖੀਰਲੇ ਪਿੰਡ ਦੇ ਵਿੱਚ ਬੈਠੇ ਆ। ਸੋ ਇੱਥੇ ਸੱਥ ਦੇ ਵਿੱਚ ਬਹਿ ਕੇ ਆਪਾਂ ਬਜ਼ੁਰਗਾਂ ਦੇ ਨਾਲ, ਜਿਹੜੇ ਪਿੰਡ ਵਾਸੀ ਆ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿੱਦਾਂ ਦੀਆਂ ਜਿਹੜੀਆਂ ਉਹ ਇਹਨਾਂ ਦੇ ਸੋਚ ਆ, ਕੀ ਸੋਚਦੇ ਨੇ, ਕੀ ਵਿਚਾਰਾਂ ਕਰਦੇ ਨੇ, ਤੇ ਉਹ ਸਾਰੀਆਂ ਤੁਹਾਡੇ ਨਾਲ ਗੱਲਬਾਤ ਜਿਹੜੀ ਆ ਉਹ ਸਾਂਝੀ ਕੀਤੀ ਆ। ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।